ਕ੍ਰਿਸ਼ਨ ਸਿੰਘ ਹੈ ਜੀ।
ਪਿੰਡ?
ਨਾਨੋਵਾਲ ਕਲਾਂ ਜੀ।
ਕੀ ਗੱਲ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਸਾਡਾ ਮੁੰਡਾ ਜਿਹੜਾ ਜੀ ਇੱਕ ਵਿਕਰਮ ਸਿੰਘ, ਦੋਏ ਨਸ਼ਾ ਕਰਦੇ ਤੇ ਜੀ। ਮੇਰਾ ਮੁੰਡਾ 19-20 ਸਾਲ ਦਾ ਜੀ, ਉਹ ਹੈਗਾ ਜੀ 40-45 ਸਾਲ ਦਾ। ਇਹਨੂੰ ਪੱਟ ਕੇ ਘਰ ਤੋਂ ਲੈ ਜਾਂਦਾ ਤਾ ਜੀ ਤੇ ਦੋਏ ਨਸ਼ਾ ਕਰਦੇ ਤੇ ਉਹਨੇ ਕਿਤੇ ਵੱਧ ਨਸ਼ਾ ਕਰ ਲਿਆ ਜੀ ਵਿਕਰਮ ਸਿੰਘ ਨੇ ਜੀ। ਬਾਕੀ ਮੇਰਾ ਮੁੰਡੇ ਨੇ ਕਿਤੇ ਘੱਟ ਜਾਂ ਕੁਝ ਕਿਵੇਂ ਵੀ ਲਾ ਲਓ ਜੀ, ਪਤਾ ਨਹੀਂ ਨਵੀਂ ਉਮਰ ਕਰਕੇ ਝੱਲ ਗਿਆ ਜੀ, ਉਹਦੇ ਕਰਕੇ ਜੀ।
ਹੁਣ ਕੀ ਮੰਗ ਰੱਖੀ?
ਮੰਗ ਮੇਰੀ ਇਹੀ ਹੈ ਜੀ, ਪੁਲਿਸ ਧੱਕੇ ਨਾਲ ਪਰਚਾ ਪਾ ਰਹੀ ਹੈ ਜੀ ਉਹਦੇ ਪਰ ਕਤਲ ਦਾ ਜੀ। ਸਾਡੀ ਮੰਗ ਵੀ ਬਣਦਾ ਜੋ ਕਾਰਵਾਈ ਹੁੰਦੀ ਹੈ ਨਸ਼ੇ ਦੀ, ਉਹ ਕਰ ਦਿਓ।
ਨਾਮ ਹੈਗਾ ਜੀ ਪਰਮਿੰਦਰ ਸਿੰਘ ਨਾਨੋਵਾਲ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਇਹ ਕਹਿਣਾ ਚਾਹੁੰਦਾ ਵੀ ਜੋ ਸਾਡੇ ਪਿੰਡ ਦਾ ਨੌਜਵਾਨ ਜੁਝਾਰ ਸਿੰਘ, ਜਿਹਦੀ ਪੁਲਿਸ ਨੇ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖ ਕੇ ਕਤਲ ਦਾ ਝੂਠਾ ਪਰਚਾ ਦਰਜ ਕਰਤਾ ਆਪਣੀ ਨਾਕਾਮੀ ਲੁਕਾਉਣ ਦੇ ਵਾਸਤੇ, ਜਿਹੜਾ ਭਗਵੰਤ ਮਾਨ ਸਰਕਾਰ ਨੇ ਜਾਂ ਪੰਜਾਬ ਪੁਲਿਸ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ, ਉਹਦੀ ਫੂਕ ਕੱਢਦਾ ਇਹ ਮਸਲਾ। ਸੱਚਾਈ ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦਾ ਜਿਹੜਾ ਚਿਹਰਾ ਇੱਥੇ ਨੰਗਾ ਹੋ ਗਿਆ। ਇਹ ਬੱਚਿਆਂ ਦੀ ਮੌਤ ਹੋਈ ਆ ਨਸ਼ੇ ਦੇ ਨਾਲ, ਓਵਰਡੋਜ਼ ਦੇ ਨਾਲ, ਤੇ ਪੁਲਿਸ ਇਸ ਮਸਲੇ ਨੂੰ ਬਣਾ ਰਹੀ ਆ ਕਤਲ ਦਾ ਮਸਲਾ। ਜਿਹੜਾ ਇੱਕ ਬੱਚਾ 19 ਸਾਲਾਂ ਦਾ, ਜਿਹੜੇ ਬੰਦੇ ਦੀ ਡੈਥ ਹੋਈ ਉਹ 43 ਸਾਲਾਂ ਦਾ। ਉਹ ਬੱਚੇ ਨੂੰ ਸਾਡੇ ਕੋਲੇ ਔਨ ਪ੍ਰੂਫ ਸਾਰਾ ਕੁਝ ਹੈਗਾ। ਉਹਨੇ ਫੋਨ ਕੀਤਾ ਜਿਹੜਾ ਬਿਕਰਮਜੀਤ ਸਿੰਘ ਹੈ ਜੁਝਾਰ ਸਿੰਘ ਨੂੰ, ਉਹਨੂੰ ਘਰੋਂ ਲੈ ਕੇ ਗਿਆ, ਉਹ ਟੋਡਰਪੁਰ ਆਏ, ਉਹਨੇ ਜ਼ਿਆਦਾ ਓਵਰਡੋਜ਼ ਲੈ ਲਈ। ਜਦੋਂ ਉਹਦੀ ਇੱਕ ਛੋਟੀ ਜਿਹੀ ਕਲਿੱਪ ਵੀ ਹੈ, ਉਹ ਸਾਡੇ ਕੋਲ ਹੈ, ਉਹਦੇ ਵਿੱਚ ਚਾਰ ਬੰਦੇ ਦਿਖ ਰਹੇ ਨੇ, ਇੱਕ ਬੰਦਾ ਖੜਾ ਲੋਅਰ ਵਾਲਾ, ਤੇ ਉਹ ਅਸੀਂ ਪੁਲਿਸ ਨੂੰ ਵੀ ਦਿੱਤੀ ਆ ਤੇ ਪੁਲਿਸ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੀ। ਅਸੀਂ ਪੁਲਿਸ ਨੂੰ ਬੇਨਤੀ ਕੀਤੀ ਵੀ ਸਾਡੇ ਬੱਚੇ ਦਾ ਤੁਸੀਂ ਡੋਪ ਟੈਸਟ ਤਾਂ ਕਰਾਓ ਘੱਟੋ ਘੱਟ, ਵੀ ਇਹ ਤਾਂ ਨਸ਼ਾ ਕਰ ਰਹੇ ਸੀਗੇ ਬੈਠੇ ਉੱਤੇ। ਤੇ ਸਾਨੂੰ ਬਸ ਮਿੱਠ ਪਿਆਰ ਦੇ ਨਾਲ ਵਡਿਆ ਕੇ ਘਰ ਨੂੰ ਤੋਰ ਦਿੰਦੇ ਨੇ ਕੱਲ ਪਰਸੋਂ ਦੇ ਵੀ ਕੋਈ ਨਾ ਜੀ ਕਰਦੇ ਆ, ਕਰਦੇ ਆ ਜੀ, ਕਰਦੇ ਆ ਜੀ। ਤੇ ਫਿਰ ਹੁਣ ਜਦੋਂ ਸਾਨੂੰ ਪਤਾ ਲੱਗਿਆ ਵੀ ਉਹਨਾਂ ਨੇ ਤਾਂ ਕਤਲ ਦਾ ਪਰਚਾ ਦਰਜ ਕਰਤਾ, ਬੱਚਾ ਵੀ ਅਸੀਂ ਉਹਨਾਂ ਨੂੰ ਆਪ ਲਿਆ ਕੇ ਦਿੱਤਾ ਪੁਲਿਸ ਨੂੰ। ਪੁਲਿਸ ਵਾਲਿਆਂ ਨੇ ਕਿਹਾ ਵੀ ਤੁਹਾਡਾ ਬੇਟਾ ਭਾਈ ਉੱਥੇ ਇਸ ਤਰ੍ਹਾਂ ਸਾਨੂੰ ਚਾਹੀਦਾ, ਲੈ ਕੇ ਆਓ। ਅਸੀਂ ਆਪ ਬੱਚਾ ਪੇਸ਼ ਕੀਤਾ, ਸਾਨੂੰ ਕਹਿੰਦੇ ਕੋਈ ਗੱਲ ਨਹੀਂ, ਅਸੀਂ ਇਨਕੁਆਇਰੀ ਕਰਕੇ ਇਹਨੂੰ ਛੱਡ ਦਾਂਗੇ। ਤੇ ਬਾਕੀ ਜਿਹੜੀ ਇਨਕੁਆਇਰੀ ਹੈ ਜਾਂ ਵੀਡੀਓ ਹੈ, ਅਸੀਂ ਉਹਨਾਂ ਨੂੰ ਪਹਿਲਾਂ ਦੇ ਚੁੱਕੇ ਹਾਂ। ਇਹ ਸਾਰਾ ਮਸਲਾ ਇਹ ਹੈ ਜੀ ਵੀ ਇਹ ਨਸ਼ੇ ਦਾ ਮਸਲਾ ਹੈ। ਇਹ ਆਪਣੀ ਨਾਕਾਮੀ ਲੁਕਾਉਣ ਦੇ ਚੱਕਰ ਦੇ ਵਿੱਚ ਐਸਐਚਓ ਸਾਹਿਬ ਇੱਕ ਗਰੀਬ ਪਰਿਵਾਰ ਦੇ ਨਾਲ ਜਿਹੜੇ ਮਜ਼ਦੂਰੀ ਕਰਦੇ ਨੇ ਤੇ ਉਹ ਬੱਚਾ ਵੀ ਮਜ਼ਦੂਰੀ ਕਰਦਾ, ਇਹਨਾਂ ਦੇ ਨਾਲ ਧੱਕਾ ਕਰ ਰਹੇ ਨੇ। ਇੱਕ ਵੀਡੀਓ ਕਲਿੱਪ ਆ ਸਾਡੇ ਕੋਲ, ਉਹਦੇ ਵਿੱਚ ਚਾਰ ਬੰਦੇ ਨੇ ਤੇ ਐਸਐਚਓ ਸਾਹਿਬ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਜਾਂ ਸਾਨੂੰ ਇਹ ਨਹੀਂ ਦੱਸਿਆ ਵੀ ਉਹ ਬੰਦੇ ਕੌਣ ਸੀਗੇ। ਤੇ ਉਹਦੇ ਵਿੱਚ ਇੱਕ ਮੋਟਰਸਾਈਕਲ ਵੀ ਖੜਾ ਹੈਗਾ ਜਿੱਥੇ ਉਹ ਬੰਦੇ ਦੀ ਡੈਥ ਹੋਈ ਆ। ਇੱਕ ਬੰਦਾ ਵੀਡੀਓ ਬਣਾ ਰਿਹਾ, ਸਾਰਾ ਕੁਝ ਹੋ ਰਿਹਾ ਹੈਗਾ। ਤੇ ਆਪਾਂ ਆਪ ਜੀ ਨੇ ਸਾਰਿਆਂ ਨੇ ਐਸਐਚਓ ਸਾਹਿਬ ਦੀ ਪ੍ਰੈਸ ਕਾਨਫਰੰਸ ਸੁਣੀ ਆ, ਉਹ ਬਹੁਤ ਸਤਿਕਾਰਯੋਗ ਵੀ ਨੇ ਤੇ ਵੱਡੇ ਅਹੁਦੇ ਤੇ ਬੈਠੇ ਨੇ, ਪਰ ਉਹਨਾਂ ਨੇ ਆਪਣੀ ਨਾਕਾਮੀ ਲੁਕਾਉਣ ਦੇ ਲਈ ਇੱਕ ਗਰੀਬ ਪਰਿਵਾਰ ਦੇ ਨਾਲ ਧੱਕਾ ਕਰ ਰਹੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਦੇਖੋ, ਤੁਸੀਂ ਵੀ ਇੱਕ ਦਿਨ ਰਿਟਾਇਰ ਹੋਣਾ, ਤੁਹਾਡੇ ਆਪਣੇ ਬੱਚੇ ਵੀ ਨੇ। ਤੁਸੀਂ ਬੱਚਿਆਂ ਨੂੰ ਨਸ਼ੇ ਤੋਂ ਤੁਸੀਂ ਸਾਨੂੰ ਰੋਕ ਨਹੀਂ ਸਕਦੇ, ਤੁਸੀਂ ਸਾਡੇ ਤੇ ਉਲਟਾ ਝੂਠੇ ਪਰਚੇ ਦਰਜ ਕਰਦੇ ਹੋ ਵੀ ਕਤਲ ਕਰਤਾ, ਜਦੋਂ ਕਿ ਤੁਹਾਡੀ ਨਾਕਾਮੀ ਦੇ ਕਾਰਨ ਉਹ ਬੱਚੇ ਦੀ ਡੈਥ ਹੋਈ ਆ, ਤੁਹਾਡੇ ਇਲਾਕੇ 'ਚ ਹੋਈ ਆ। ਉਹ ਬੱਚੇ ਨੇ ਇਹਨਾਂ ਦੇ ਸਾਹਮਣੇ, ਤੇ ਇਹ ਖੜੇ ਨੇ ਸਰਦਾਰ ਪਰਮਜੀਤ ਸਿੰਘ ਜੀ ਨਾਨੋਵਾਲ ਤੋਂ, ਇਹਨਾਂ ਦੇ ਸਾਹਮਣੇ ਉਹਨੇ ਜੁਝਾਰ ਸਿੰਘ ਨੇ ਕਿਹਾ ਵੀ ਅਸੀਂ ਫਲਾਣਾ ਸਿੰਘ ਫਲਾਣੇ ਬੰਦੇ ਤੋਂ ਨਸ਼ਾ ਲਿਆ, ਤਾਂ ਪੁਲਿਸ ਉਧਰ ਨੂੰ ਜਾਣ ਨੂੰ ਤਿਆਰ ਨਹੀਂ ਹੈਗੀ। ਉਹਨਾਂ ਨੇ ਉਲਟਾ ਸਾਡੇ ਬੱਚੇ ਤੇ ਪਰਚਾ ਦਰਜ ਕਰਤਾ ਵੀ ਇਹਨੇ ਕਤਲ ਕੀਤਾ ਉਹਦਾ। ਤੇ ਇਸ ਕਰਕੇ ਸਾਡੀ ਮੰਗ ਆ ਪੰਜਾਬ ਸਰਕਾਰ ਤੋਂ ਵੀ, ਵੀ ਮਸਲੇ ਨੂੰ ਤੁਰੰਤ ਉਹ ਕਰਕੇ, ਬੱਚਾ ਮਰੀਜ਼ ਆ ਤੇ ਉਹਨੂੰ ਦਾਖਲ ਕਰਾਇਆ ਜਾਵੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ, ਤੇ ਜਿਹੜੀ ਇਹਦੀ ਮਾਮਲੇ ਦੀ ਸੱਚਾਈ ਹੈ ਉਹ ਪਬਲਿਕ ਦੇ ਸਾਹਮਣੇ ਰੱਖੀ ਜਾਵੇ।
ਸਭ ਤੋਂ ਪਹਿਲਾਂ ਤਾਂ ਮੈਂ ਜਾਣਕਾਰੀ ਦੇਣੀ ਚਾਹੁੰਦਾ ਜੀ, ਜਿਹੜੇ ਮ੍ਰਿਤਕ ਆ, ਜਿਹਦਾ ਮਰਨ ਵਾਲਾ ਪਰਿਵਾਰ ਆ ਜੀ, ਦੇ ਵਿਅਕਤੀਆਂ ਨੇ, ਉਹਦੀ ਵਾਈਫ ਜੋ ਵੀ ਆ, ਜਿਹਦੀ ਸਟੇਟਮੈਂਟ ਲਿਖੀ ਅਸੀਂ, ਉਹਨਾਂ ਨੇ ਬਿਆਨ ਲਿਖਾਇਆ। ਜੋ ਬਿਆਨ ਲਿਖਾਇਆ ਉਹਦੇ ਅਨੁਸਾਰ ਅਸੀਂ ਕਾਨੂੰਨੀ ਕਾਰਵਾਈ ਕਰ ਦਿੱਤੀ ਕਾਨੂੰਨ ਅਨੁਸਾਰ। ਨੈਕਸਟ ਵੀ ਜਿਹੜਾ ਉਹ ਬਿਕਰਮਜੀਤ ਆ, ਇਲਿਸ ਮੁੰਡਾ ਵਿੱਕੀ ਮ੍ਰਿਤਕ, ਇਹਦਾ ਅਸੀਂ ਡਾਕਟਰਾਂ ਦੀ ਟੀਮ ਦੁਆਰਾ, ਬੋਰਡ ਦੁਆਰਾ ਮੈਡੀਕਲ ਵੀ ਤੇ ਪੋਸਟਮਾਰਟਮ ਕਰਾਇਆ, ਉਹਦੀ ਰਿਪੋਰਟ ਤੇ ਸਪਸ਼ਟ ਹੋ ਜਾਵੇਗਾ ਜੀ। ਇਸ ਤੋਂ ਇਲਾਵਾ ਜਿਹੜਾ ਮੁੰਡਾ ਅਸੀਂ ਗ੍ਰਿਫਤਾਰ ਕਰਿਆ ਦੋਸ਼ੀ ਜੁਝਾਰ ਸਿੰਘ, ਜਿਹੜਾ ਉਹਦਾ ਜਿਸ ਸਮੇਂ ਉਹਦੀ ਮੌਤ ਹੋਈ ਆ, ਜੋ ਸਟੇਟਮੈਂਟ 'ਚ ਆਇਆ, ਉਸ ਅਨੁਸਾਰ ਉਹਦਾ ਵੀ ਅਸੀਂ ਮੈਡੀਕਲ ਕਰਾ ਕੇ ਸਭ ਤਫਤੀਸ਼ ਦੇ ਦੌਰਾਨ ਅਸੀਂ ਸਵਾ ਮਿਸਲ ਤੇ ਲਿਆਵਾਂਗੇ ਜੋ ਸਹੀ ਤੱਥ ਨੇ ਜੀ। ਦੋਸ਼ੀ ਦਾ ਕੋਈ ਉਮਰ ਦਾ ਤਕਾਜ਼ਾ ਨਹੀਂ, ਇਹ ਤਾਂ ਜੱਗ ਸਭ ਜਾਣਦੀ ਆ ਆਪਾਂ। ਉਮਰ 22 ਤੋਂ 21 ਤੋਂ 22 ਸਾਲ ਆ ਮੁੰਡੇ ਦੋਸ਼ੀ ਦੀ, ਔਰ ਮਰਨ ਵਾਲੇ ਦੀ ਉਮਰ ਉਹਨਾਂ ਨੇ 34 35 ਸਾਲ ਲਿਖਾਈ ਆ ਜੀ।
ਸਰ, ਪੋਸਟਮਾਰਟਮ ਦੀ ਰਿਪੋਰਟ ਦੀ ਗੱਲ ਕਰੀਏ ਤਾਂ ਕਦ ਤੱਕ ਆ ਜਾਏਗੀ ਵਿੱਕੀ ਦੀ ਜਿਹੜੀ?
ਜੀ, ਇਹਦੀ ਸਰ ਅਸੀਂ ਬਿਕਰਮਜੀਤ ਵਿੱਕੀ ਦੇ ਜੋ ਪੋਸਟਮਾਰਟਮ ਕਰਾਇਆ, ਬਕਾਇਦਾ ਵਿਸਰਾ ਕਢਵਾਇਆ, ਇਹ ਨਿਰੀਖਣ ਲਈ ਜਾਵੇਗਾ, ਜਲਦੀ ਹੋ ਜਾਏਗੀ, ਸਪਸ਼ਟ ਹੋ ਜਾਵੇਗਾ, ਮੌਤ ਦੇ ਪ੍ਰਤੱਖ ਕਾਰਨ ਸਪਸ਼ਟ ਹੋ ਜਾਣਗੇ ਜੀ।